ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਵਲੋਗ 'ਚ ਸਵਾਗਤ। ਲੋ ਜੀ, ਆਪਣਾ ਕੱਲ ਉੱਧਰ ਭਰ ਗਿਆ ਦਾ ਤੇ ਹੁਣ ਛੱਡਿਆ ਵੀ ਸਤੀ ਵਾਲੇ ਖੇਤ ਨੂੰ ਪਾਣੀ। ਇਹਦੇ ਵੀ ਦੋ ਕਿਆਰੇ ਭਰਤੇ ਤੇ ਕੱਲ। ਤੇ ਬਾਕੀ ਆ ਹੈ ਜੀ ਸਤੀਆਂ ਖੇਤ ਦੇ ਨਾਲ ਸਾਡੇ, ਤਾਂ ਕਰਕੇ ਇਹਨੂੰ ਸਤੀ ਵਾਲਾ ਖੇਤ ਕਹਿੰਦੇ। ਤੇ ਬਾਕੀ ਸੁਬਾਹ ਦੇ ਸੱਤ ਵੱਜ ਗਏ ਜੀ, ਮੋਟਰ ਦਿੱਤੀ ਆਪਾਂ ਨੇ ਚਲਾ ਤੇ ਕਣਕ ਤੁਹਾਨੂੰ ਦਿਖਾਉਂਦੇ ਆ ਜੀ, ਜਿਹੜੀ ਪਹਿਲਾਂ ਦੇਖਣ ਨੂੰ ਲੱਗਦੀ ਨਹੀਂ ਤੀ ਮੂੰਹ ਜਿਹਾ, ਤੇ ਹੁਣ ਕਣਕ ਸੋਹਣੀ ਹੋ ਗਈ ਵੀ ਆ। ਦੇਖੋ ਜੀ, ਝਾੜ ਵੀ ਸੋਹਣਾ ਮਾਰਿਆ ਵਾ ਕਣਕ ਨੇ। ਤਕਰੀਬਨ ਚਾਰ ਚਾਰ ਪੰਜ ਪੰਜ ਡੱਕੇ ਹੋ ਗਏ ਵੇ ਇੱਕ ਇੱਕ ਝਾੜ ਦੇ। ਆਹ ਦੇਖੋ ਜੀ, ਸਾਰੀ ਕਣਕ ਵਧੀਆ ਜੀ, ਛਿੱਟੇ ਨਾਲ ਬੀਜੀ ਵੀ ਕਣਕ ਇਹ। ਖੇਤ ਐਨ ਭਰ ਗਿਆ ਵਾ ਆਪਣਾ ਵਧੀਆ। ਤੇ ਬਾਕੀ ਇੱਧਰ ਆ ਗਏ ਜੀ ਗੋਲਡੀ ਵਾਲੇ ਖੇਤ, ਇਹਨੇ ਵੀ ਪਾਣੀ ਲਾਤਾ ਪਹਿਲਾਂ। ਤੇ ਬਾਕੀ ਉੱਧਰ ਹਜੇ ਇਹਦੀ ਜੰਮਦੀ ਆ ਉਹ ਪਰਾਂ ਹਰਿਆਈ ਜੀ ਲੱਗ ਪਿਆ ਖੇਤ ਮਾਰਨ। ਬਾਕੀ ਧੁੰਦ ਦੇਖ ਲਓ ਜੀ, ਕੱਲ ਸੰਗਰਾਂਦ ਦਾ ਦਿਹਾੜਾ ਤਾ ਤੇ ਪੋਹ ਮਹੀਨਾ ਚੜ ਗਿਆ ਵਾ, ਹੁਣ ਧੁੰਦਾਂ ਇੱਦਾਂ ਹੀ ਪੈਣੀਆਂ। ਬਾਕੀ ਵਧੀਆ ਵੀ ਹੈਗੀ ਠੰਡ, ਕਣਕ ਨੂੰ ਠੰਡ ਜ਼ਰੂਰੀ ਹੈ। ਤੇ ਕੌਂ ਵੀ ਲੱਗੇ ਹੋਏ ਸਵੇਰੇ ਸਵੇਰੇ, ਆ ਦੇਖੋ ਜੀ। ਬਾਕੀ ਆ ਜਿਹੜੀ ਅਸੀਂ ਵੱਟ ਪਰ ਸਪਰੇਅ ਮਾਰੀ ਤੀ ਜੀ, ਆਪਣਾ ਪਹਿਲਾ ਪਾਣੀ ਲਾਉਣ ਤੇ ਪਹਿਲਾਂ ਮਾਰਤੀ ਤੀ ਅਸੀਂ। ਘਾਹ ਦੇਖ ਲਓ, ਖੱਬਲ ਐਨ ਸਾਰਾ ਹੀ ਸਾਫ਼ ਹੋ ਗਿਆ ਵਾ, ਸੁੱਕ ਗਿਆ ਵਾ ਪੂਰੀ ਵੱਟ। ਤੇ ਆਪਣੀ ਲਾਈ ਵੀ ਅਸੀਂ ਝਟਕੇ ਵਾਲੀ ਤਾਰ, ਆਪਣੇ ਤਿੰਨ ਕਿੱਲਿਆਂ ਦੀ ਲਾਮ ਹੈ ਜੀ ਇਹ ਸਿੱਧੀ। ਤੇ ਇਹਦੇ ਵਿੱਚ ਪਰਸੋਂ ਪਾਈ ਤੀ ਜੀ ਅਸੀਂ ਖਾਦ ਤੇ ਨਾਲੇ ਸਲਫਰ। ਆ ਦੇਖੋ ਜੀ, ਸਲਫਰ ਅਜੇ ਇੱਦਾਂ ਹੀ ਪਿਆ, ਤਾਂ ਕਰਕੇ ਪਾਣੀ ਲਾਣਾ ਜੀ ਅਸੀਂ ਇਹਨੂੰ। ਇੱਕ ਨਾਲੇ ਤੇੜਾਂ ਜਿਹੀਆਂ ਫਟਣ ਲੱਗ ਪਈਆਂ, ਪਾਣੀ ਮੰਗਦੀ ਵੀ ਹੈਗੀ ਕਣਕ। ਤੇ ਇੱਧਰ ਵਾਲੇ ਕਿਆਰੇ ਭਰਤੇ ਤੇ ਆਹ ਵਾਲੇ ਦੋ, ਇਹਨੂੰ ਛੱਡਿਆ ਵਾ ਪਾਣੀ। ਉਹ ਦੇਖੋ ਜੀ ਆਂਦਾ ਸਵੇਰੇ ਸਵੇਰੇ ਇੱਦਾਂ ਪਤਾ ਲੱਗ ਜਾਂਦਾ ਜੀ ਪਾਣੀ ਦਾ। ਤੇ ਇੱਧਰ ਆ ਪੁੱਜ ਗਿਆ ਜੀ ਪਾਣੀ ਆਪਣਾ।
ਤੇ ਉੱਧਰਲੀ ਸਾਈਡ ਆਪਾਂ ਨੇ ਜਦੋਂ ਇਹਨੂੰ ਸਿੱਟੀ ਜੀ ਖਾਦ, ਨਾਲੇ ਉੱਧਰ ਮਸਰੀ ਨੂੰ ਵੀ ਲਾਤੀ ਤੀ। ਉੱਪਰ ਤੇ ਗਵਾਂਢੀਆਂ ਦਾ ਪਾਣੀ ਜੀ ਟੁੱਟ ਕੇ ਮਸਰੀ ਭਰ ਗਈ ਤੀ, ਤੇ ਵਿੱਚ ਸੁੱਕੀ ਵੀ ਹੈਗੀ ਆ ਜਾਂ ਮਸਰੀ। ਚਲੋ ਜਿੰਨਾ ਕੁ ਭਰ ਗਿਆ ਭਰ ਗਿਆ, ਤੇ ਬਾਕੀ ਹੁਣ ਜਦੋਂ ਉੱਪਰ ਵਾਲੀ ਕਣਕ ਨੂੰ ਪਾਣੀ ਛੱਡਾਂਗੇ, ਫੇਰ ਲਾਵਾਂਗੇ ਜੀ ਮਸਰੀ ਨੂੰ ਵੀ ਪਾਣੀ। ਖਾਦ ਆਪਾਂ ਦੋ ਵਾਰ ਯੂਰੀਆ ਸਿੱਟਤੀ ਉਹਦੇ ਵਿੱਚ ਪਤਲੀ ਪਤਲੀ, ਤੇ ਆ ਇੱਕ ਵਾਰ ਸਲਫਰ ਪਾਤਾ ਉਹ 'ਚ। ਬਾਕੀ ਚੱਲਦੇ ਜੀ ਕੰਮਕਾਰ ਖੇਤੀਬਾੜੀ ਦੇ, ਦਿਖਾਉਂਦੇ ਤੁਹਾਨੂੰ ਅੱਗੇ ਅੱਗੇ। ਤਕਰੀਬਨ ਅੱਜ ਭਰਨਾ ਚਾਹੀਦਾ ਜੀ ਆਹ ਕਿੱਲਾ, ਕਿਉਂਕਿ ਕਿਆਰੇ ਅਸੀਂ ਛੋਟੇ ਪਾਏ ਵਿੱਚ, ਉਹੀ ਵੀਹ ਕੁ ਮਿੰਟ ਲੱਗਦੇ, ਪੱਚੀ ਮਿੰਟ ਇੱਕ ਕਿਆਰੇ ਨੂੰ। ਇੱਕ ਇੱਕ ਲਾਈਨ ਦੇ ਕਿਆਰਾ ਪਾਇਆ ਵਾ ਬੂਟਿਆਂ ਦੀ ਦਾ, ਤੇ ਪਾਣੀ ਲਾਣਾ ਵੀ ਸੌਖਾ ਤੇ ਛੇਤੀ ਭਰਨਾ ਵੀ ਵਧੀਆ, ਛੇਤੀ ਭਰ ਜਾਂਦਾ ਨਾਲੇ। ਤੇ ਆਹ ਜਿੱਥੇ ਤੇ ਟਰੈਕਟਰ ਲੰਘਿਆ ਵਾ ਜੀ, ਆ ਦੇਖੋ ਜਦੋਂ ਵੱਟਾਂ ਪਾਈਆਂ ਦੀਆਂ, ਇੱਥੇ ਇੱਥੇ ਕਣਕ ਨਹੀਂ ਹੈਗੀ ਜੰਮੀ। ਪਤਾ ਨਹੀਂ ਕਿਆ ਚੱਕਰ ਹੈ ਜੀ, ਇਹ ਰੂਟਾਵੇਟਰ ਨਾਲ ਬੀਜਿਆ ਵਾ ਤਾਂ ਸੁਹਾਗਾ ਨਹੀਂ ਦਾ ਸੀ ਮਾਰਿਆ ਇਹਦੇ ਪਰ। ਤੇ ਜਿੱਥੇ ਟਰੈਕਟਰ ਲੰਘ ਗਿਆ ਵਾ ਲੀਹ ਚੋਂ, ਉੱਥੇ ਕਣਕ ਹੈ ਨਹੀਂ, ਕਿਤੇ ਕਿਤੇ ਹੈਗਾ ਜਾੜ। ਤੇ ਬਾਕੀ ਚਲੋ ਪਤਾ ਲੱਗ ਗਿਆ ਹੁਣ, ਅਗਲੀ ਵਾਰ ਤੇ ਜਦੋਂ ਬਿਜਾਈ ਕਰਾਂਗੇ ਨਾਲ ਸੁਹਾਗਾ ਜ਼ਰੂਰ ਮਾਰਾਂਗੇ ਜੀ। ਸੁਹਾਗਾ ਜ਼ਰੂਰੀ ਹੈ ਰੂਟਾਵੇਟਰ ਨਾਲ ਬੀਜ ਕੇ, ਕਿਉਂਕਿ ਇੱਕ ਤਾਂ ਖੇਤ ਸੁੱਕਦਾ ਨਹੀਂ ਹੈਗਾ, ਇਹ ਫਿਰ ਸਾਡਾ ਖੇਤ ਸੁੱਕਦਾ ਛੇਤੀ ਹੈ ਪਾਣੀ ਲੱਗੇ ਤੇ। ਤੇ ਬਾਕੀ ਤੇੜਾਂ ਵੀ ਫਟਦੀਆਂ ਜੀ, ਆ ਦੇਖੋ ਤੇੜਾਂ ਫਟੀਆਂ ਵਾ। ਨਾਲੇ ਇਹ ਡਾਕਰ ਮਿੱਟੀ ਨਹੀਂ ਹੈਗੀ ਜੀ, ਰੇਤਲੀ ਓ ਹੈ, ਦੋਗਲੀ ਜੀ ਹੈ, ਤਾਂ ਵੀ ਤੇੜਾਂ ਫਟੀਆਂ ਵਾ। ਚਲੋ ਬਾਕੀ ਦਿਖਾਉਂਦੇ ਤੁਹਾਨੂੰ ਚੱਲਦੇ ਕੰਮ ਕਾਰ। ਉਹ ਜੀ ਕਿਆਰੇ ਆਪਣੇ ਰਹਿ ਗਏ ਉੱਧਰ, ਛੇ ਕਿਆਰੇ ਰਹਿ ਗਏ, ਤਕਰੀਬਨ ਅੱਧ ਤੇ ਜ਼ਿਆਦਾ ਭਰ ਗਿਆ। ਤੇ ਬਾਕੀ ਧੁੱਪ ਵੀ ਸੋਹਣੀ ਚੜ੍ਹ ਗਈ ਜੀ, ਸੂਰਜ ਨਿਕਲਿਆ ਆ। ਤੇ ਬਾਪੂ ਆਇਆ ਸੀ ਰੋਟੀ ਲੈ ਕੇ ਆਪਣੀ, ਉਹ ਦੇਖੋ ਜੀ ਜਾਂਦੇ। ਤੇ ਬਾਕੀ ਆਪਣੀ ਰੋਟੀ ਪੁੱਜ ਗਈ ਜੀ ਖੇਤ 'ਚ, ਕਿਉਂਕਿ ਗਲਾ ਜਿਹਾ ਖਰਾਬ ਤਾਂ ਤਾਂ ਕਰਕੇ ਗਰਮ ਪਾਣੀ ਮੰਗਾਇਆ ਤਾ ਘਰ ਤੋਂ। ਚਲੋ ਜੀ ਖਾਂਦੇ ਆ ਪ੍ਰਸ਼ਾਦਾ, ਫਿਰ ਚੱਲਦੇ ਜੀ ਉੱਧਰ ਨੂੰ। ਬਾਕੀ ਲਾਈਟ ਚੱਲ ਗਈ ਤੀ, ਹੁਣੇ ਆਈ ਲਾਈਟ ਫੇਰ। ਲੋ ਜੀ ਚੱਲਦਾ ਕੰਮਕਾਰ ਪਾਣੀ ਦਾ। ਤੇ ਕਿਆਰੇ ਆਪਣੇ ਰਹਿ ਗਏ ਜੀ ਇੱਧਰ ਵਾਲੇ ਦੋ, ਤੇ ਉੱਧਰ ਇੱਕ ਹੈ ਜੀ ਸਿਰੇ ਸਿਰੇ ਵਾਲਾ ਪਹਿਲਾ ਕਿਆਰਾ। ਤੇ ਬਾਕੀ ਆਪਣਾ ਆ ਵੀ ਭਰਨੇ ਵਾਲਾ ਜੀ ਕਿਆਰਾ, ਇਹਨੂੰ ਜਾਂਦਾ ਪਾਣੀ। ਤੇ ਇਹ ਅੱਧ ਤੇ ਜ਼ਿਆਦਾ ਟੱਪ ਗਿਆ ਵਾ, ਦਸ ਕੁ ਮਿੰਟ ਪੈਣਾ ਇਹ 'ਚ ਹੋਰ ਪਾਣੀ। ਤੇ ਬਾਕੀ ਕਣਕ ਜੀ ਤਕਰੀਬਨ ਹੁਣ ਪਾਣੀ ਮੰਗਦੀ ਆ, ਦੇਖੋ ਐਨ ਥੱਲੇ ਦੇ ਵੀ ਧਰਤੀ ਐਨ ਚਿੱਟੀ ਨਿਕਲ ਗਈ।
ਤੇ ਇੱਧਰ ਦਿਖਾਉਂਦਾ ਜੀ ਤੁਹਾਨੂੰ ਮਸਰੀ। ਆਹ ਦੇਖੋ ਜੀ ਮਸਰੀ ਆਪਣੀ ਐਨ ਵਧੀਆ ਖੜੀ ਸਾਰੀ ਮਸਰੀ ਉਹ। ਤੇ ਬਾਕੀ ਦੋ ਵਾਰ ਖਾਦ ਪਾਤੀ ਚ, ਤੇ ਇੱਥੇ ਕਿਤੇ ਟੁੱਟ ਗਿਆ ਤਾ ਜੀ, ਦੋ ਵਾਰ ਪਾਣੀ ਪੈ ਲਿਆ ਇਹ 'ਚ ਮਸਰੀ 'ਚ। ਆਹ ਦੇਖੋ ਜੀ, ਆਹ ਇੰਨੇ ਇੰਨੀ ਗਿੱਲੀ ਏ, ਇੱਧਰ ਇੱਧਰ ਪਾਣੀ ਲੱਗ ਲਿਆ ਵਾ। ਤੇ ਆਹ ਆਪਣੀ ਰਹਿ ਗਈ ਸੁੱਕੀ ਹੈ ਆ, ਵਿੱਚ ਕਣਕ ਹੈ ਜੰਮੀ ਵੀ। ਤੇ ਮਸਰੀ ਦੇ ਜੰਮ ਵਧੀਆ ਤਕਰੀਬਨ ਹੈ ਤਾਂ ਫਿਲਹਾਲ। ਤੇ ਬਾਕੀ ਚਾਹ ਮੂਲੀ ਪੱਤਾ ਜਿਹਾ ਹੋ ਗਿਆ ਵਾ ਬਹੁਤ, ਤੇ ਵਿੱਚ ਆ ਭੰਗ ਜੀ ਹੈ, ਦੇਖਦੇ ਇੱਦੀ ਪੱਟ ਦੇਣੇ ਇਹ। ਤੇ ਬਾਕੀ ਵੱਟ ਵੀ ਅਸੀਂ ਐਨ ਬਣਾਤੀ ਤੀ, ਤੇ ਇੱਕ ਰੌਣ ਆਹ ਪੈ ਗਈ ਤੀ ਜੀ ਇੱਥੇ, ਤੇ ਇੱਕ ਉੱਥੇ ਤੇ ਪਈ। ਪਹਿਲਾਂ ਅਸੀਂ ਕਰਾਹ ਨਾਲ ਸਾਰੀ ਪਹਿਲਾਂ ਵੀ ਸਾਈਡ ਚੱਕੀ, ਇਹ ਹਰੇਕ ਸਾਲ ਸਾਨੂੰ ਚੱਕਣੀ ਪੈਂਦੀ, ਕਿਉਂਕਿ ਆਹ ਉੱਪਰ ਵਾਲੇ ਜੀ ਨਾ ਤਾਂ ਇੱਧਰ ਵੱਟ ਪਾਉਂਦੇ ਚੱਜ ਨਾਲ, ਤੇ ਪਾਣੀ ਵੀ ਖੁੱਲ੍ਹਾ ਛੱਡ ਦਿੰਦੇ, ਰਾਤ ਨੂੰ ਮੋਟਰ ਚਲਾ ਜਾਂਦੇ, ਤਾਂ ਕਰਕੇ ਜੀ ਇਹ ਖੁੱਲ੍ਹਾ ਪਾਣੀ ਛੱਡ ਦਿੰਦੇ। ਇਹ ਨਹੀਂ ਕਿਆਰੇ ਨਹੀਂ ਪਾਏ ਵੇ ਹੈਗੇ ਉੱਦਾਂ ਵਿੱਚ, ਦੇਖਦੇ ਦੂਖਦੇ ਹੈ ਨਹੀਂ। ਤੇ ਬਾਕੀ ਚਲੋ ਚੱਲਦੇ ਆ ਕੰਮ ਕਾਰ ਜੀ। ਤੇ ਬਾਕੀ ਹੁਣ ਖੇਤ ਸਾਰੇ ਹੀ ਹਰੇ ਭਰੇ ਹੋ ਗਏ ਵੇ ਤਕਰੀਬਨ, ਬਿਜਾਈ ਦਾ ਕੰਮ ਖਤਮ ਹੋ ਗਿਆ ਵਾ ਸਾਰੇ ਹੀ, ਪਾਣੀਆਂ ਦੇ ਕੰਮ ਸ਼ੁਰੂ ਹੈ। ਉੱਧਰ ਆਪਣਾ ਅੱਠ ਸੌ ਬਹੱਤਰ ਜਿਹੜਾ ਜੀ ਕੱਲ੍ਹ ਭਰਤਾ ਸੀ, ਤੇ ਬਾਕੀ ਆਹ ਵਾਲਾ ਕਿੱਲਾ ਵੀ ਆਪਣਾ ਅੱਜ ਨਿਬੜ ਜਾਣਾ ਇਹ ਵੀ, ਤੇ ਫਿਰ ਛੱਡਣਾ ਜੀ ਉੱਧਰ ਤਿਲਾਂ ਵਾਲੇ ਖੇਤ ਨੂੰ। ਤੇ ਬਾਕੀ ਉੱਧਰ ਘਾਹ ਕੱਖ ਵੀ ਵੱਢਣ ਆਏ ਵੇ ਘਰ ਦੇ। ਤੇ ਬਾਕੀ ਆਪਣੀ ਸਰ੍ਹੋਂ ਦਾ ਫੁੱਲ ਵੀ ਤਕਰੀਬਨ ਵੀਹ ਕੁ ਪਰਸੈਂਟ ਹੀ ਰਹਿ ਗਿਆ, ਬਾਕੀ ਸਾਰਾ ਝੜ ਗਿਆ, ਫਲੀ ਪੈ ਗਈ ਵੀ ਹੁਣ। ਤੇ ਇੱਧਰਲੀ ਸਾਈਡ ਜੀ ਅਸੀਂ ਬੂਟੇ ਪਟਾਏ ਤੇ ਬੂਟੇ ਤੇ ਇੱਧਰ ਨਾਲ ਜੰਮ ਗਏ ਤੇ ਆਪਣੇ ਆਪ ਇਹ। ਇੱਕ ਆਹ ਨਿੰਮ ਤੀ ਜੀ, ਫਿਰ ਇਹ ਜੇ ਥੱਲੇ ਦੇ ਪੱਟਦੇ ਤਾਂ ਫਿਰ ਇੱਧਰ ਕੋਠਾ ਗਿਰਨ ਦੀ ਦਿੱਕਤ ਆਣੀ ਤੀ, ਤਾਂ ਕਰਕੇ ਜੀ ਉੱਪਰ ਤੇ ਵਢਵਾਤੀ, ਤੇ ਕੋਠੇ ਨੂੰ ਵੀ ਨੁਕਸਾਨ ਕਰਦੀ ਤੀ ਤੇ ਇੱਧਰ ਆਪਣਾ ਫਸਲ ਨੂੰ ਵੀ ਨੁਕਸਾਨ ਕਰਦੀ ਤੀ। ਇਹ ਸ਼ੋਰਾ ਬਹੁਤ ਆ ਜੀ ਆਹ, ਉਰੇ ਖੂੰਜਾ ਆਹ ਮਰੇ ਜਾਂਦਾ ਤਾ ਹਰੇਕ ਸਾਲੇ। ਤੇ ਬਾਕੀ ਦੋ ਤਿੰਨ ਪਪੂਲਰ ਤੇ ਜੀ ਉੱਥੇ ਉੱਪਰ ਤਾਰ ਹੀ ਲੰਘੀ ਵੀ, ਉਹ ਤਾਰ ਨੂੰ ਤੰਗ ਕਰਦੇ ਤੇ ਉਹ ਵੀ ਵਢਵਾ ਤੇ ਹੁਣ ਵੱਟ ਸਾਫ਼ ਹੋ ਗਈ ਆਪਣੀ। ਹੁਣ ਇਹ ਨਾਲ ਕੋਈ ਬੂਟਾ ਨਹੀਂ ਹੋਣ ਦੇ ਕਰਨਾ ਸੀ। ਉਹ ਡੇਕਾ ਜੰਮੀ ਵਾ, ਤੁਣ ਜੰਮੀ ਵੀ ਦੁਬਾਰੀ ਫੇਰ ਇਹ ਵੱਢ ਦੇਣੀ ਇਹੀ ਆ ਕਣਕ ਦੇ ਬਾਅਦ।
ਬਾਕੀ ਚੱਲਦਾ ਜੀ ਪਾਣੀ ਦਾ ਕੰਮਕਾਰ। ਕਣਕ ਫਿਲਹਾਲ ਹਜਾ ਵਧੀਆ ਖੜੀ, ਤੇ ਜਿੱਥੇ ਜਿੱਥੇ ਡਬਲ ਫਾਂਟ ਵੱਜ ਗਈ ਦਵਾਈ ਦੀ, ਉੱਥੇ ਮਾੜੀ ਜਿਹੀ ਹੋਈ ਹੈ ਪੀਲੀ ਜੀ। ਉਹ ਆਪਣਾ ਪਹਿਲਾ ਕਿਆਰਾ ਜੀ ਜਿਹੜਾ, ਉੱਥੇ ਕਨੂੰ ਕਣਕ ਹੈਗੀ ਪੀਲੀ ਜੀ ਹੋਈ ਮਾੜੀ ਜੀ। ਤੇ ਬਾਕੀ ਸਪਰੇਅ ਦਾ ਅਸਰ ਪੂਰਾ ਹੀ ਆ। ਦੇਖੋ, ਚਾਰ ਦਿਨ ਹੋ ਗਏ ਅੱਜ ਕੀਤੀ ਨੂੰ, ਭੰਗ ਦਾ ਝਾੜ ਤਾਂ ਇਹ ਖੜਾ, ਇਹ ਵੀ ਜਲਣ ਲੱਗ ਪਿਆ ਨਾ, ਦੇਖੋ ਜੀ। ਤੇ ਬਾਕੀ ਹਵਾ ਵੀ ਚੱਲਦੀ ਵਧੀਆ ਸੋਹਣੀ ਐਨ। ਦਿਖਾਉਂਦੇ ਜੀ ਅੱਗੇ ਅੱਗੇ ਚੱਲਦੇ ਕੰਮਕਾਰ। ਲੋ ਜੀ, ਸਤੀ ਵਾਲਾ ਖੇਤ ਆਪਣਾ ਲੱਗ ਗਿਆ ਪਾਣੀ, ਤੇ ਬਾਕੀ ਅਗਲੇ ਖੇਤ ਨੂੰ ਛੱਡਤਾ ਜੀ ਤਿਲਾਂ ਵਾਲੇ ਨੂੰ। ਉਹਦਾ ਪਹਿਲੇ ਕਿਆਰੇ ਨੂੰ ਛੱਡਿਆ ਵਾ ਜੀ ਪਾਣੀ। ਇੱਥੇ ਕਦੇ ਟੁੱਟਦਾ ਤਾਂ ਇਹ, ਤਾਂ ਕਰਕੇ ਫਿਰ ਇੱਥੇ ਬੋਰੀ ਲਾਤੀ ਇੱਧਰ ਵਾਲੀ ਚੱਕ ਹੋ ਲਾਈ ਤੀ ਪਹਿਲਾਂ ਬੋਰੀ। ਤੇ ਬਾਕੀ ਪੱਤੇ ਬਹੁਤ ਹੈ ਜੀ ਕਣਕ 'ਚ। ਆ ਦੇਖੋ ਕਿਹੜੇ ਹਿਸਾਬ ਨਾਲ ਪੱਤਾ ਹੀ ਪੱਤਾ ਪਿਆ। ਦੋ ਸਾਲ ਦੇ ਬੂਟੇ ਹੋਣੇ ਜੀ ਇਹ ਫਰਵਰੀ ਵਿੱਚ। ਤੇ ਬਾਕੀ ਇੱਧਰ ਦੇ ਭਰਤਾ ਜਿਹੜਾ ਉੱਚਾ ਜਿਹਾ ਤੱਗੀ ਦੀ, ਇਹ ਪਹਿਲਾਂ ਭਰਤੀ ਅਸੀਂ। ਤੇ ਜਾਂਦਾ ਜੀ ਹੁਣ ਪਾਣੀ, ਅੱਧਾ ਕੁ ਕਿਆਰਾ ਹੋ ਗਿਆ ਇਹ ਵੀ। ਤੇ ਬਾਕੀ ਕਣਕ ਵਧੀਆ ਖੜੀ ਜੀ ਐਨ ਪੂਰੀ। ਉੱਦਾਂ ਬੂਟਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬਿਰਦੀ ਲੱਗਦੀ ਕਣਕ। ਬੀਜ ਵੀ ਨਾਲੇ ਤੇਰਾਂ ਛਿੱਟਾ ਮਾਰਿਆ ਵੀ ਜੀ ਚ, ਆਹ ਵਾਲੇ ਕਿੱਲੇ 'ਚ, ਤਾਂ ਵੀ ਪਤਾ ਨਹੀਂ ਕਿਆ ਚੱਕਰ ਹੈ, ਖਰੇ ਜਰਮੀਨੇਸ਼ਨ ਘੱਟ ਹੋਣਾ ਕਣਕ ਦਾ, ਜੰਮੀ ਘੱਟ ਹੋਣੀ। ਫਿਰ ਬਾਕੀ ਜਾਨਵਰ ਵੀ ਬਹੁਤ ਨੁਕਸਾਨ ਕਰਦੇ ਜੀ, ਉਹ ਵੀ ਬਹੁਤ ਪੱਟਦੇ ਆਪਣੇ ਜਾਣ ਤੇ ਜੀ। ਬਥੇਰੇ ਹੀ ਗੌਰ ਕੀਤੀ ਕਣਕ ਨੂੰ। ਬਾਕੀ ਆਉਂਦੇ ਰਹੇ ਜੀ ਦੋ ਤਿੰਨ ਦਿਨ ਲਗਾਤਾਰ ਇਹ, ਜਦੋਂ ਜੰਮਦੀ ਤੀ ਕਣਕ, ਕਿਉਂਕਿ ਜਦੇ ਪੱਟਣੀ ਸ਼ੁਰੂ ਕਰਦੇ, ਜਦ ਕਣਕ ਨਿਕਲਦੀ ਹੈ, ਉਹਦੇ ਬਾਅਦ ਨਹੀਂ ਫਿਰ ਪੱਟਦੇ ਹੈਗੇ। ਤੇ ਬਾਕੀ ਉੱਦਾਂ ਰੰਗ ਠੀਕ ਹੈ ਜੀ ਕਣਕ ਦਾ, ਐਨ ਪੂਰੀ ਖੜੀ ਕਾਲੀ ਘੱਟ। ਸਲਫਰ ਇਹ 'ਚ ਵੀ ਪਾ ਦਿੱਤਾ ਵਾ ਅਸੀਂ। ਆਹ ਦੇਖੋ ਜੀ, ਆਹ ਦਿਖਦਾ ਹੋਣਾ ਤੁਹਾਨੂੰ, ਸਲਫਰ ਪਾਇਆ ਵਾ ਜੀ, ਨਾਲੇ ਯੂਰੀਆ ਪਾ ਦਿੱਤਾ ਅਸੀਂ। ਜਾਣੀ ਕਿ ਕਿੱਲੇ 'ਚ ਹੁਣ ਇਹਨਾਂ 'ਚ ਜੀ ਦੋ ਦੋ ਥੈਲੇ ਪੈ ਗਏ ਯੂਰੀਏ ਦੇ, ਤੇ ਬਾਕੀ ਸੱਤ ਸੱਤ ਕਿੱਲੋ ਪੈ ਗਏ ਸਲਫਰ ਤਿੰਨਾਂ ਕਿੱਲਿਆਂ 'ਚ। ਬਾਕੀ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਜੇ ਆਹ ਫੁੱਲ ਭਰ ਗਿਆ ਜੀ ਇਹ, ਰੋਹ ਹੇਠਲੇ ਕਿੱਲੇ 'ਚ ਚੱਲ ਜਾਣਾ। ਤੇ ਬਾਕੀ ਸੂਰਜ ਵੀ ਡੁੱਬਣ ਵਾਲਾ ਹੀ ਜੀ ਹੁਣ। ਬਾਕੀ ਵੀਡੀਓ ਦਾ ਕਰਦੇ ਜੀ ਐਂਡ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।